ਅਖਬਾਰ ਲਈ। ਬਾਬਾ ਜੀ, ਦੋ ਮਿੰਟ ਐ ਨਹੀਂ ਹੋ ਸਕਦਾ ਵੀ ਖੜ ਲਈਏ ਆਪਾਂ?
ਇੱਕ ਮਿੰਟ ਰੁਕ ਲਓ ਭਾਈ।
ਦੋ ਮਿੰਟ। ਹਾਂ, ਬਸ ਠੀਕ ਹੈ।
ਉਹਨੇ ਤਾਂ ਇੱਕ ਮਿੰਟ ਰੁਕ ਜਾਣਾ ਸੀ।
ਹਾਂਜੀ ਸਰ, ਆਪਾਂ ਅੱਜ ਇੱਥੇ ਗੁਰੂ ਘਰ ਚੌਥਾ ਸਾਹਿਬ ਜਿਹੜੇ ਠੁਆਣੇ ਦੇ ਵਿੱਚ ਆ, ਇੱਥੇ ਅਸੀਂ ਇਕੱਠੇ ਹੋਏ ਹਾਂ। ਕੀ ਕਾਰਨ ਆ ਤੁਹਾਡਾ ਇੱਥੇ ਇਕੱਠੇ ਹੋਣ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਇੱਥੇ ਇਦਾਂ ਹੋਈ ਸੀ।
ਕੀ ਨਾਮ ਕੀ ਹੈ ਸਰ ਆਪਣਾ?
ਮੇਰਾ ਨਾਮ ਮਹਿੰਦਰ ਸਿੰਘ, ਸਾਬਕਾ ਸਰਪੰਚ ਜੀ।
ਜੀ।
ਤੇ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ ਮੈਂਬਰ ਵੀ ਹਾਂ ਮੈਂ ਜੀ।
ਜੀ।
ਤੇ ਇੱਥੇ ਸਤਾਰਾਂ ਤਰੀਕ ਨੂੰ ਸਵੇਰੇ ਚਾਰ ਵਜੇ ਅਸੀਂ ਮਹਾਰਾਜ ਦਾ ਪ੍ਰਕਾਸ਼ ਕਰ ਰਹੇ ਸੀਗੇ।
ਕਿਸ ਦਿਨ ਦੀ ਗੱਲ ਹੈ ਜੀ ਇਹ?
ਸਤਾਰਾਂ ਤਰੀਕ।
ਸਤਾਰਾਂ, ਠੀਕ ਹੈ ਜੀ।
ਹਾਂਜੀ, ਸਤਾਰਾਂ ਅਕਤੂਬਰ ਜੀ, ਸੰਗਰਾਂਦ ਵਾਲੇ ਦਿਨ ਜੀ।
ਸੰਗਰਾਂਦ ਦੇ ਦਿਨ।
ਤੇ ਅਸੀਂ ਇੱਥੇ ਮਹਾਰਾਜ ਦਾ ਪ੍ਰਕਾਸ਼ ਕਰ ਰਹੇ ਸੀਗੇ ਜੀ ਸਵੇਰ ਨੂੰ, ਤੇ ਇੱਕ ਵਿਅਕਤੀ ਗੁਰਦਾਵਰ ਸਿੰਘ ਨਾਮ ਦਾ, ਜੋ ਕਿ ਅਸੀਂ ਚਾਰ ਬੰਦੇ ਸੀਗੇ, ਜਗਤਾਰ ਸਿੰਘ ਨੇ ਮਹਾਰਾਜ ਦਾ ਸਰੂਪ ਚੱਕਿਆ ਹੋਇਆ ਸੀ ਜੀ, ਤੇ ਮੈਂ ਚੌਰ ਸਾਹਿਬ ਕਰ ਰਿਹਾ ਸੀ, ਇਹ ਗੁਰਦੇਵ ਸਿੰਘ ਸੀਗਾ, ਇਹ ਸਾਡੇ ਨਾਲ ਸੀਗਾ ਪਿੱਛੇ ਜੀ। ਇੱਕ ਸਾਡੇ ਗ੍ਰੰਥੀ ਸਿੰਘ ਵੀ ਜਿੱਦਾਂ ਉਹ ਬਿਮਾਰ ਸੀਗਾ, ਉਹਦੀ ਸਿਹਤ ਠੀਕ ਨਹੀਂ ਸੀਗੀ ਜੀ, ਤੇ ਉਹਨੂੰ ਬੁਖਾਰ ਚੜ੍ਹਦਾ ਸੀ। ਉਸ ਤੋਂ ਬਾਅਦ ਸਾਡੇ ਇੱਕ ਮੁੰਡਾ ਸੁਖਦੇਵ ਸਿੰਘ ਹੈ ਜੀ, ਆਪਣੇ ਨਗਾਰਾ ਸਾਹਿਬ ਤੇ ਸੀਗਾ, ਡਿਊਟੀ ਦੇ ਰਿਹਾ। ਅਸੀਂ ਮਰਿਆਦਾ ਅਨੁਸਾਰ ਆਪਣਾ ਜਿਹੜਾ ਮਹਾਰਾਜ ਦਾ ਪ੍ਰਕਾਸ਼ ਕਰ ਰਹੇ ਸੀਗੇ। ਇਹ ਗੁਰਦਾਵਰ ਸਿੰਘ ਜੀ ਆਇਆ ਪਿੱਛੋਂ, ਇਹਨੇ ਇੱਕ ਪਹਿਲਾਂ ਤਾਂ ਆਪਣੇ ਆਪ ਹੀ ਮਹਾਰਾਜ ਦਾ ਸਰੂਪ ਜੀ ਇਹਨੇ ਸਿਰ ਤੇ ਚੱਕ ਲਿਆ।
ਕਿਹੜੇ ਪਿੰਡ ਦੇ ਨੇ ਗੁਰਦਾਵਰ ਸਿੰਘ?
ਇਹ ਗੁਰਦਾਵਰ ਸਿੰਘ ਇਸੇ ਪਿੰਡ ਠੁਆਣਾ ਦਾ ਜੀ।
ਜੀ।
ਅੰਮ੍ਰਿਤਧਾਰੀ ਸਿੱਖ ਹੈ ਜੀ। ਉਹ ਦੋ ਤਿੰਨ ਕੁ ਮਹੀਨੇ ਹੋ ਗਏ ਉਹਨੇ ਅੰਮ੍ਰਿਤ ਛਕਿਆ ਜੀ, ਪਹਿਲਾਂ ਅੰਮ੍ਰਿਤ ਨਹੀਂ ਛਕਿਆ ਸੀ। ਤੇ ਉਹਨੇ ਮਰਿਆਦਾ ਜਿਹੜੀ ਆ ਭੰਗ ਕੀਤੀ ਹੈ ਜੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਆ। ਤੇ ਉਸ ਤੋਂ ਬਾਅਦ
ਮਹਾਰਾਜ ਦਾ ਸਰੂਪ ਇੱਕ ਤੁਸੀਂ ਚੱਕਿਆ ਹੈ ਤੇ ਤੁਸੀਂ ਲੈ ਕੇ ਜਾ ਰਹੇ ਸੀ ਮਹਾਰਾਜ ਪ੍ਰਕਾਸ਼ ਕਰ ਰਹੇ ਤੇ ਦੂਸਰਾ ਸਰੂਪ ਜਿਹੜਾ ਉਹਨਾਂ ਨੇ ਚੱਕਿਆ ਉਹ ਅਲੱਗ ਸੀਗਾ?
ਜਗਤਾਰ ਸਿੰਘ ਨੇ, ਅਸੀਂ ਲੈ ਕੇ ਜਾ ਰਹੇ ਸੀਗੇ ਜੀ। ਉਹ ਉਹਨੇ ਆਪਣਾ ਅਲੱਗ ਸਾਤੇ ਮਗਰੋਂ ਚੱਕਿਆ ਜੀ।
ਜੀ, ਇਕੱਲਿਆਂ ਨੇ ਚੱਕਿਆ?
ਕੱਲਿਆਂ ਨੇ ਜੀ।
ਜੀ।
ਉਹ ਤੇ ਕੋਈ ਚੌਰ ਸਾਹਿਬ ਨਹੀਂ ਸੀ, ਕੋਈ ਉਹਦੀ ਮਰਿਆਦਾ ਨਹੀਂ ਸੀਗੀ ਜੀ। ਤੇ ਅਸੀਂ ਆਪਣਾ ਮਹਾਰਾਜ ਦਾ ਸਰੂਪ ਜਿਹੜਾ ਪ੍ਰਕਾਸ਼ ਕਰਕੇ, ਤੇ ਸਾਡੇ ਜਗਤਾਰ ਸਿੰਘ ਜੀ ਗਿਆਨੀ ਜਿਹੜੇ, ਇਹ ਆਪਣੇ ਮਹਾਰਾਜ ਦੇ ਸਰੂਪ ਦਾ ਮਹਾਰਾਜ ਦੇ ਵਿੱਚ ਜਿੱਦਾਂ ਨਹੀਂ ਪ੍ਰਕਾਸ਼ ਕਰਨਾ ਸੀ ਜੋ ਵੀ ਕਰਕੇ, ਤਾਂ ਇਹ ਆਪਣੀ ਬਾਣੀ ਪੜ੍ਹ ਰਹੇ ਸੀਗੇ, ਤੇ ਉਹ ਪਿੱਛੋਂ ਮਹਾਰਾਜ ਦੇ ਤੇ ਇਹਨਾਂ ਦੇ ਪਿੱਛੇ ਖੜਾ ਜਿੱਦਾਂ ਤੇ ਆਪਣਾ ਬੋਲ ਰਿਹਾ ਸੀ, ਫਿਰ ਵੀ ਬੇਅਦਬੀ ਕਰ ਰਿਹਾ ਸੀ। ਬੇਅਦਬੀ ਵਾਲੇ ਸ਼ਬਦ, ਗੁਰਦੁਆਰਾ ਇਕੱਠੇ ਹੋ ਜਾਓ ਜੀ, ਬੇਅਦਬੀ ਕਰ ਰਹੇ ਆ, ਜੋ ਕਿ ਸਾਡੇ ਕੋਲ ਉਹਦੀ ਵੀਡੀਓ ਬਣੀ ਹੋਈ ਆ। ਤੇ ਗਾਲੀ ਗਲੋਚ ਵੀ ਕਰ ਰਿਹਾ ਦਰਬਾਰ ਦੇ ਵਿੱਚ, ਬਹੁਤ ਮੰਦੇ ਸ਼ਬਦ ਬੋਲ ਰਿਹਾ ਜਿਹੜਾ। ਅਕਸਰ ਇਹ ਬੰਦੇ ਨੇ ਦੋ ਤਿੰਨ ਵਾਰ ਪਹਿਲਾਂ ਵੀ ਇਸੇ ਤਰ੍ਹਾਂ ਕੀਤਾ ਹੈ। ਅਸੀਂ ਇਸ ਨੂੰ ਪਹਿਲਾਂ ਅਣਜਾਣਿਆ ਸਮਝ ਕੇ ਵੀ ਚਲੋ ਛੱਡੋ, ਕੋਈ ਗੱਲ ਨਹੀਂ, ਵੀ ਸੁਧਰ ਜਾਏਗਾ, ਪਿੰਡ ਦਾ ਵਿਅਕਤੀ ਹੈ, ਪਰ ਇਹ ਜੇ ਨਹੀਂ ਸੁਧਰਿਆ ਤੇ ਇਸ ਕਰਕੇ ਸਾਨੂੰ ਇਹਦੀ ਜਿਹੜੀ ਮਜਬੂਰਨ ਨਾਲ ਵੀਡੀਓ ਬਣਾਉਣੀ ਪਈ।
ਹੈਗੀ ਜਿਹੜੀ ਜੋ ਵੀ ਜਿੰਨੇ ਟਾਈਮ ਦੀ ਆ, ਤੇ ਇਸ ਕਰਕੇ ਮਜਬੂਰ ਆ। ਫਿਰ ਇਹ ਉਸ ਤੋਂ ਬਾਅਦ ਸਾਡੇ ਗ੍ਰੰਥੀ ਸਿੰਘ ਨਾਲ ਵੀ ਬਹੁਤ ਵਾਰੀ ਲੜਦਾ ਝਗੜਦਾ ਆ। ਉਸ ਦਿਨ ਵੀ ਲੜਿਆ ਆ ਕੇ ਵੀ ਤੂੰ ਕਿਉਂ ਨਹੀਂ ਡਿਊਟੀ ਤੇ ਆਇਆ? ਉਹਨੇ ਦੱਸਿਆ ਵੀ ਮੈਂ ਬਿਮਾਰ ਆ ਜਾਂ ਕਿੱਦਾਂ ਹੈ ਨਾ, ਤੇ ਉਹਨਾਂ ਨੂੰ ਵੀ ਅਕਸਰ ਤੰਗ ਪਰੇਸ਼ਾਨ ਕਰਦਾ ਹੈ ਤੇ ਅਕਸਰ ਹੀ ਇਹ ਗੁਰਦੁਆਰਾ ਸਾਹਿਬ ਆ ਕੇ ਇਦਾਂ ਦੀਆਂ ਘਟਨਾਵਾਂ ਕਰਦਾ ਰਹਿੰਦਾ ਆ।
ਇਸ ਕੀ ਇਸ ਘਟਨਾ ਬਾਰੇ ਤੁਸੀਂ ਕਿਸੇ ਸਿੱਖ ਜਥੇਬੰਦੀ ਜਾਂ ਸਿਵਲ ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ ਦੇ ਨੋਟਿਸ ਨੂੰ ਦੱਸਿਆ?
ਹਾਂਜੀ, ਅਸੀਂ ਜਿਹੜੀਆਂ ਸਿੱਖ ਜਥੇਬੰਦੀਆਂ ਉਹਨਾਂ ਨੂੰ ਵੀ ਸੂਚਿਤ ਕੀਤਾ ਹੈ ਜੀ, ਸਾਰਾ ਕੁਝ ਜੋ ਵੀ ਭਾਣਾ ਵਰਤ।
ਕਿਹੜੀ ਕਿਹੜੀ ਜਥੇਬੰਦੀ ਜਿਹੜੀ ਤੁਹਾਨੂੰ ਲੱਗ ਰਿਹਾ ਵੀ ਤੁਹਾਡੇ ਲਾਗੇ ਆ ਜਾਂ ਜਿਹੜੀ ਇਸ ਚੀਜ਼ ਨੂੰ ਲੈ ਕੇ ਦੇਖ ਸਕਦੇ ਆ, ਕਿਹੜੀ ਜਥੇ?
ਅਸੀਂ ਅਨੰਦਪੁਰ ਸਾਹਿਬ ਜੀ ਜਥੇਦਾਰ ਸਾਹਿਬ ਉਹਨਾਂ ਨੂੰ ਲੈਟਰ ਲਿਖ ਕੇ ਦੇ ਕੇ ਆਏ ਆ ਜੀ, ਬਕਾਇਦਾ ਉਹਨਾਂ ਨੂੰ ਦੱਸ ਕੇ ਆਏ ਆ।
ਅੱਛਾ,
ਤੇ ਬਾਕੀ ਇੱਥੇ ਮਾਲਪੁਰ ਵੀ ਸ਼ਹੀਦਾਂ ਸਿੰਘਾਂ ਨੂੰ ਸਾਰਾ ਦੱਸਿਆ ਜੀ। ਤੇ ਇੱਕ ਜਥੇਬੰਦੀ ਹੋਰ ਆ ਹਰੀਆਂ ਬੇਲਾਂ ਦਾ, ਉਹਨਾਂ ਨਾਲ ਵੀ ਅਸੀਂ ਸੰਪਰਕ ਕੀਤਾ ਜੀ। ਤੇ ਬਾਕੀ ਅਸੀਂ ਪ੍ਰਸ਼ਾਸਨ ਨੂੰ ਵੀ ਇਹਨਾਂ ਦੇ ਜਿਹੜੀ ਅਕੋਰਡਿੰਗ ਆ ਰਿਪੋਰਟ ਦਿੱਤੀ ਹੋਈ ਆ ਜੀ ਵੀ ਆਹ ਬੰਦੇ ਨੇ ਬੇਅਦਬੀ ਕੀਤੀ ਆ, ਵੀਡੀਓ ਵੀ ਉਹਨਾਂ ਨੂੰ ਦਿਖਾ ਚੁੱਕੇ ਆ। ਹੁਣ ਬਾਕੀ ਜੋ ਪ੍ਰਸ਼ਾਸਨ ਜਿਹੜੀ ਕਾਰਵਾਈ ਕਰਦਾ ਆ ਤੇ ਉਹ ਉਹਨਾਂ ਤੇ ਆ ਜੀ। ਬਾਕੀ ਜਥੇਬੰਦੀਆਂ ਨੂੰ ਪਤਾ ਆ ਵੀ ਸਾਰੀ ਇਹ ਬੇਅਦਬੀ ਆ, ਸਾਰੇ ਜਿਹਨਾਂ ਨੂੰ ਦਿਖਾ ਦਿਓ ਇਹੀ ਕਹਿੰਦੇ ਵੀ ਇਹ ਬੇਅਦਬੀ ਆ, ਬੰਦੇ ਤੇ ਕੋਈ ਕਾਰਵਾਈ ਹੋਣੀ ਚਾਹੀਦੀ ਆ।
ਠੀਕ ਹੈ ਜੀ।
ਵਾਹਿਗੁਰੂ।
ਆਪਣਾ
ਮੇਰਾ ਨਾਮ ਬਹਾਦਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਹਾਦਰ ਸਿੰਘ ਹੈ ਜੀ ਤੇ ਗਦਾਵਰ ਸਿੰਘ ਪਹਿਲਾਂ ਵੀ ਇਦਾਂ ਦੇ ਕੰਮ ਕਰਦਾ ਹੈ ਜੀ। ਤੇ ਇਹਨਾਂ ਦੀ ਕਮੇਟੀ ਜਿੱਦਾਂ ਸਾਡੀ ਅਠਾਈ ਚਾਰ ਦੋ ਹਜ਼ਾਰ ਪੱਚੀ ਨੂੰ ਬਣ ਗਈ ਜੀ, ਤੇ ਇਹਨਾਂ ਨੇ ਗਦਾਵਰ ਸਿੰਘ ਨੇ ਜਾਣਬੁੱਝ ਕੇ ਤਿੰਨ ਚਾਰ ਮਹੀਨੇ ਬਾਅਦ ਆਪਣੀ ਕਮੇਟੀ ਬਣਾਈ। ਸਾ ਹਾਂਜੀ ਹਾਂਜੀ, ਸਾਰੇ ਕਮੇਟੀ 'ਚ ਆ ਬੰਦੇ ਛੇ ਸੱਤ ਜਣੇ, ਸਾਰੇ ਮਤਲਬ ਸੇਵਾਦਾਰ ਆ।
ਤੁਸੀਂ ਵੀ ਕਮੇਟੀ 'ਚੋਂ ਜਿਹੜੀ ਪਈ ਹੈ?
ਇਹਦੇ ਵਿੱਚ ਕੋਈ ਪ੍ਰਧਾਨਗੀ ਵਾਲੀ ਚੀਜ਼ ਨੂੰ ਨਹੀਂ ਹੈਗੇ ਜੀ ਪਿਓ।
ਐ- ਇਸ ਵੇਲੇ ਤੁਹਾਡੀ ਕਮੇਟੀ ਦੇ ਸਾਰੇ ਮੈਂਬਰ ਇੱਥੇ ਖੜੇ ਨੇ ਜੀ।
ਹਾਂਜੀ, ਇੱਥੇ ਹੈਗੇ ਆ ਜੀ। ਤੇ ਇਹ ਬੰਦੇ ਨੇ ਅੱਗੇ ਵੀ ਕੀਤਾ। ਇਹ ਬੰਦੇ ਦੀਆਂ ਫੋਟੋਆਂ ਵੀ ਸਾਡੇ ਕੋਲ ਹੈਗੀਆਂ ਜੀ। ਅੰਮ੍ਰਿਤ ਛਕ ਕੇ ਇਹ ਕੰਮ ਨਹੀਂ ਕਰ ਸਕਦਾ ਇਦਾਂ ਦੀਆਂ, ਇਹ ਵੀ ਵਿੱਚ ਦਿਖਾ ਲਓ। ਅਸੀਂ ਜਥੇਬੰਦੀਆਂ ਨੂੰ ਵੀ ਪਾਤੀਆਂ ਜੀ ਇਹ- ਇਹਦੀਆਂ ਫੋਟੋਆਂ ਤੇ ਇਹਦੀ ਵੀਡੀਓ ਵੀ ਅਸੀਂ ਦਵਾਂਗੇ। ਤੇ ਇਹ ਸਾਡੇ ਸਿਰਫ ਰੌਲਾ ਇਹੀ ਹੈ ਜੀ ਵੀ ਕਮੇਟੀ ਜਿੱਥੇ ਜਿੱਥੇ ਜਿਹੜੀ ਕੰਮ ਕਰਦੀ ਹੈ ਉਹ ਕੰਮ ਕਰੀ ਚਲੇ। ਅਸੀਂ ਕਿਸੇ ਦੀ ਕਮੇਟੀ 'ਚ ਨਹੀਂ ਕਿੰਤੂ ਪਰੰਤੂ ਕਰਦੇ। ਤੇ ਗੁਰੂ ਘਰ ਦੀ ਕਮੇਟੀ ਸਾਰਿਆਂ ਨੂੰ ਪਤਾ ਸੀਗਾ ਇੱਥੇ ਜਦ ਬਣੀ ਆ ਤੇ ਉਹ ਦੱਸ ਕੇ ਬਣੀ ਆ, ਇਦਾਂ ਨਹੀਂ ਵੀ ਬਣੀ ਚੁੱਪ ਚਪੀਤੇ ਬਣਾ ਲਈ ਉਹ ਆ। ਇੱਥੇ ਸਾਰੇ ਰੋਕ ਕੇ ਜਿਹੜੇ ਨਹੀਂ ਕੋਈ ਖੜਾ ਹੋਇਆ ਸਾਡੇ ਨਾਲ ਤਾਂ ਫਿਰ ਅਸੀਂ ਕਮੇਟੀ ਬਣਾਉਣੀ ਸੀਗੀ। ਤੇ ਜਿਹੜਾ ਫਰਸ਼ ਦਾ ਰੌਲਾ ਪਾਇਆ ਜੀ, ਸਾਡੇ ਭਾਜੀ ਹੁਣੀ ਵੀ ਕਿਹਾ, ਜਥੇਦਾਰ ਇਕਬਾਲ ਸਿੰਘ ਹੁਣੀ ਵੀ ਵੀ ਸ਼ਾਇਦ ਉੱਥੇ ਸਰਕਾਰੀ ਧਿਰ ਕਾਬਜ ਹੋਈ ਉਹ ਆ। ਸਰਕਾਰੀ ਧਿਰ ਕੋਈ ਨਹੀਂ ਹੈਗੀ ਜੀ, ਸਾਰੇ ਪਿੰਡ ਦੇ ਬੰਦੇ ਆ। ਜਿਹੜਾ ਗੁਰਦੁਆਰੇ ਦੇ ਉੱਪਰਲਾ ਫਰਸ਼ ਪੱਟਿਆ ਉਹ ਸਾਡਾ ਥੋੜੇ ਪੈਸਿਆਂ ਨਾਲ ਵੀ ਸਰਦਾ ਜੀ।
ਇਹ ਜਥੇਦਾਰ ਇਕਬਾਲ ਸਿੰਘ ਉਹਨਾਂ ਨੇ ਸਰਕਾਰੀ ਧਿਰ ਕਿਉਂ ਕਹੀ ਜੀ?
ਇਹ ਉੱਥੇ ਨਾ ਇੱਕ ਦਿਨ ਇਹਨਾਂ ਦਾ ਇਕੱਠ ਹੋਇਆ ਜੀ ਤੇ ਇਕੱਠ ਚ- ਚੌਂਕੀ ਉੱਥੇ ਕਿਸੇ ਨੇ ਇਹਨਾਂ ਨੂੰ ਦੱਸਤਾ ਵੀ ਉਹਨਾਂ ਨੂੰ ਪੂਰਾ ਮਤਲਬ ਗੱਲਬਾਤ ਨਹੀਂ ਦੱਸੀ ਗਈ ਵੀ ਭਾਜੀ ਆਹ ਗੱਲ ਆ ਜਾਂ ਇਦਾਂ, ਤੇ ਉਹਨਾਂ ਨੂੰ ਮਤਲਬ ਗੁੰਮਰਾਹ ਹੀ ਕੀਤਾ ਗਿਆ ਇੱਕ ਕਿਸਮ ਦਾ।
ਚੌਂਕੀ।
ਤੇ ਇਹ ਜੀ ਜਿਹੜੇ ਇਹ ਸਰਕਾਰੀ ਧਿਰ ਵਾਲੀ ਗੱਲ ਹੋਈ, ਸਾਡੇ ਹੁਣ ਸਾਰੀ ਕਮੇਟੀ ਆ, ਸਭ ਸੇਵਾ ਕਰਨੇ ਵਾਲੇ ਬੰਦੇ ਆ ਜੀ, ਕੋਈ ਇਦਾਂ ਦਾ ਨਹੀਂ।
ਹੁਣ ਇਸ ਵੇਲੇ ਸਰਦਾਰ ਜੀ ਮੌਜੂਦਾ ਸਮੇਂ ਦੇ ਵਿੱਚ ਦੋ ਕਮੇਟੀਆਂ ਇੱਥੇ ਪੈਰਲਲ ਚੱਲ ਰਹੀਆਂ।
ਇੱਕ ਕਮੇਟੀ ਬਾਅਦ ਚ ਨਹੀਂ ਬਣਾਈ, ਉਹ ਗਲਤ ਹੀ ਨਹੀਂ ਆਪਣੇ ਡਾਕੂਮੈਂਟ ਦੇ ਕੇ ਜੀ, ਉਹਨਾਂ ਤੇ ਅਸੀਂ ਆਪਣਾ ਕੇਸ ਕਰ ਦਿੱਤਾ ਹੈ ਜੀ।
ਤਾਂ ਇਹਨਾਂ ਨਾਲ ਵਕੀਲ ਗੱਲ ਕਰਨਗੇ। ਤੇ ਜਿਹੜੀ ਬਾਕੀ ਨਹੀਂ ਬੇਅਦਬੀ ਆ ਜਾਂ ਕੋਈ ਮੰਦਿਰ ਦੇ ਵਿੱਚ ਪ੍ਰਧਾਨ ਆ, ਅਸੀਂ ਕਿਸੇ ਤੇ ਕਿੰਤੂ ਪਰੰਤੂ ਨਹੀਂ ਕਰਦੇ।
ਤੁਸੀਂ ਕੇਸ ਜ਼ਰੂਰ ਕੀਤਾ, ਪਰ ਫਿਲਹਾਲ ਜਿਹੜਾ ਆਮ ਲੋਕਾਂ ਦੇ ਵਿੱਚ ਤਾਂ ਇਹੀ ਹੈ ਵੀ ਇੱਥੇ ਦੋ ਕਮੇਟੀਆਂ ਹੈ।
ਹਾਂਜੀ, ਇਹੀ ਇਹਨੀ ਬਣਾਈ ਹੈ ਜੀ, ਇਹਨੀ ਇਹਨੀ ਦੂਜੀ ਕਮੇਟੀ ਆਪ ਜਾਣ ਕੇ ਖੜੀ ਕੀਤੀ ਆ, ਉਹਦੇ ਵਿੱਚ ਪੂਰੀ ਮਰਿਆਦਾ ਵਾਲੇ ਬੰਦੇ ਵੀ ਹੈ ਨਹੀਂ ਨਾ।
ਪਲੀਜ਼ ਕੰਟੀਨਿਊ।
ਤੇ ਆਪਣੇ ਇਹੀ ਹੈ ਜੀ ਵੀ ਜੋ ਮੰਨ ਲਓ ਲੋਕਾਂ ਨੂੰ ਵੀ ਪਤਾ ਲੱਗਣਾ ਚਾਹੀਦਾ, ਫੋਟੋਆਂ ਵੀ ਦੇਖਣ ਸਾਡੀਆਂ ਤੇ ਇਹ ਤੋਂ ਬਾਅਦ ਵੀਡੀਓ ਵੀ ਸਾਡੀ ਦੇਖਣ ਵੀ ਜੇ ਅਸੀਂ ਗਲਤ ਆ, ਲੋਕਾਂ ਨੂੰ ਸਾਰਾ ਪਤਾ ਲੱਗ ਜਾਣਾ। ਅਸੀਂ ਇੱਥੇ ਸੇਵਾ ਹੀ ਕਰਨ ਲਈ ਆ, ਇੱਥੇ ਕੋਈ ਧੱਕਾ ਜਾਂ ਕਬਜ਼ਾ ਕਰਨ ਵਾਲੇ ਬੰਦੇ ਹੈ ਨਹੀਂ ਜੀ। ਤੇ ਇਹ ਬੰਦੇ ਸਿਰਫ ਧੱਕਾ ਕਰਦੇ ਆ। ਜੇ ਇਹ ਮੰਦਿਰ ਤੇ ਕਰਦੇ ਆ ਤਾਂ ਮੰਦਿਰ ਦਾ ਆਪਣਾ ਕੰਮ ਕਰਨ, ਅਸੀਂ ਗੁਰਦੁਆਰੇ ਦਾ ਕਰਦੇ, ਅਸੀਂ ਆਪਣਾ ਗੁਰਦੁਆਰੇ ਦਾ ਕਰਨਾ। ਜੇ ਕੋਈ ਸ਼ਿਵ ਦਵਾਲੇ ਬੈਠਾ ਜਾਂ ਕੋਈ ਵੀ ਕਿਸੇ ਜਗ੍ਹਾ ਤੇ ਬੈਠਾ, ਉਹ ਆਪਣਾ ਆਪਣਾ ਕੰਮ ਕਰੇ। ਅਸੀਂ ਕਿਸੇ 'ਚ ਇੰਟਰਫੇਅਰ ਨਹੀਂ ਕਰਦੇ, ਕਿਸੇ ਦੀ ਗੱਲ 'ਚ ਬੋਲਦੇ ਨਹੀਂ ਵਾਧੂ। ਸਾਡੇ ਇੱਥੇ ਆ ਕੇ ਹਮੇਸ਼ਾ ਧੱਕਾ ਹੋ ਰਿਹਾ, ਇੱਕ ਸਾਲ ਹੋ ਗਿਆ, ਬਹੁਤ ਤੰਗੀ ਦਿੱਤੀ ਉਹ ਸਾਰਿਆਂ ਨੇ। ਤੇ ਇਹੀ ਆ ਜੀ ਸਾਡੇ ਵੀ ਮਤਲਬ ਇਹ ਬੰਦੇ ਜਿਹੜੇ ਆ ਗਲਤ ਆ, ਗਦਾਵਰ ਸਿੰਘ ਬੋਲਦਾ, ਗਾਲਾਂ ਕੱਢਦਾ ਮਾਵਾਂ ਭੈਣਾਂ ਦੀਆਂ, ਉਹਦੀ ਅਸੀਂ ਵੀਡੀਓ ਤੁਹਾਨੂੰ ਨਾਲ ਦੇਵਾਂਗੇ ਜੀ ਵੀ ਇਹ ਬੇਅਦਬੀ ਆ। ਅਸੀਂ ਇਹਨਾਂ ਦੀ ਸਭ ਕੁਝ ਕੀਤਾ, ਮਤਲਬ ਵੀ ਐਪਲੀਕੇਸ਼ਨ ਦਿੱਤੀ ਹੋਈ ਐਸਐਸਪੀ ਸਾਹਿਬ ਦੇ ਵੀ, ਤੇ ਇਹ 'ਤੇ ਬਣਦੀ ਕੋਈ ਜੋ ਕਾਨੂੰਨੀ ਕਾਰਵਾਈ ਹੋਊਗੀ ਉਹ ਕਾਨੂੰਨ ਕਰੂਗਾ ਜੀ।
ਹੁਣ ਤੁਸੀਂ ਕੀ ਇਸ ਵੇਲੇ ਇਹ ਤੁਸੀਂ ਇਹ ਗੁਰਦੁਆਰਾ ਸ੍ਰੀ ਚੌਂਤਾ ਸਾਹਿਬ ਠੁਆਣਾ ਦੇ ਵਿੱਚ ਇਕੱਠ ਕੀਤਾ, ਪੂਰੀ ਕਮੇਟੀ ਵੱਲੋਂ ਇਹ ਦੱਸਿਆ ਗਿਆ, ਕੀ ਤੁਹਾਡੀ ਮੰਗ, ਕੀ ਚਾਹੁੰਦੇ ਹੋ ਤੁਸੀਂ? ਕੀ ਇਨਸਾਫ਼
ਸਾਡੀ ਮੰਗ ਇਹੀ ਹੈ ਜੀ, ਸਾਨੂੰ ਇਸ ਬੰਦਿਆਂ ਤੋਂ ਖਤਰਾ ਹੈ ਜੀ, ਕੋਈ ਵੀ ਬੇਅਦਬੀ ਕਰਾ ਸਕਦੇ ਜਿਹੜੇ ਇੱਥੇ ਤੱਕ ਗੁਰੂ ਗੁਰੂ ਘਰ ਦੇ ਵਿੱਚ ਮਹਾਰਾਜ ਦੇ ਹਜ਼ੂਰੀ 'ਚ ਖੜ ਕੇ ਗਾਲਾਂ ਕੱਢ ਸਕਦਾ, ਜਦ ਕਿ ਇੱਥੇ ਇਹ ਗੱਲ ਆ ਵੀ ਅਸੀਂ ਉੱਚਾ ਵੀ ਨਹੀਂ ਬੋਲ ਸਕਦੇ।
ਗਾਲ ਕਿਸ ਗੱਲ ਤੋਂ ਕੱਢਦੇ ਸੀਗੇ ਉਹ?
ਉਹ ਉਹਦਾ ਆਪਣਾ ਪਿਛਲਾ ਕੋਈ ਮੈਟਰ ਹੋਊਗਾ ਜੀ, ਉਹ ਬੰਦੇ ਨੇ ਉਹਦੇ ਉੱਤੇ ਪਰਚਾ ਹੋਇਆ ਹੈ ਨਾ, ਉਹਦੇ ਕਰਕੇ ਬੰਦਾ ਗਾਲਾਂ ਕੱਢਦਾ। ਉਹ ਫਿਰ ਇਦਾਂ ਸਾਰਿਆਂ ਨੂੰ ਨਹੀਂ ਗਾਲ ਕੱਢਣੀ ਚਾਹੀਦੀ। ਜੇ ਉਹਨੇ ਮੈਨੂੰ ਕੱਢਣੀ ਤਾਂ ਮੈਨੂੰ ਬੋਲੇ, ਜੇ ਕਿਸੇ ਹੋਰ ਨੂੰ ਕੱਢਣੀ ਤਾਂ ਉਹਤੇ ਨਾਂ ਤੇ ਬੋਲੇ ਨਾ। ਸਾਰਿਆਂ ਨੂੰ ਸਾਂਝੀ ਗਾਲ ਤੋਂ ਸਾਰੇ ਪਿੰਡ ਨੂੰ ਹੀ ਗਾਲ ਜਾਂਦੀ ਹੈ।
ਮਤਲਬ ਗੁਰੂ ਘਰ ਦਾ ਤਾਂ ਕੋਈ ਇਹੋ ਜਿਹਾ ਮਸਲਾ ਨਹੀਂ ਹੈ?
ਨਹੀਂ ਨਹੀਂ, ਇਹਦੇ ਵਿੱਚ ਕੋਈ ਮਸਲਾ ਨਹੀਂ ਜੀ ਇਹਦਾ, ਉਹ ਆਪਣਾ ਆ ਜਿੱਦਾਂ ਕਰਦਾ ਅਗਲਾ। ਤੇ ਸਾਡਾ ਤਾਂ ਇਹੀ ਹੈ ਜੀ ਵੀ ਇਹ ਬੰਦੇ ਗਲਤ ਆ ਤੇ ਸਾਰੀ ਸੰਗਤ ਨੂੰ ਵੀ ਪਤਾ ਲੱਗਣਾ ਚਾਹੀਦਾ, ਜਿੱਥੇ ਤੱਕ ਇਹ ਵੀਡੀਓ ਜਾਣੀ ਹੈ ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਇਹ ਬੰਦੇ ਗੁਰੂ ਘਰ ਦੇ ਵਿੱਚ, ਅਸੀਂ ਆ ਫੇਰ ਦਿਖਾਲਦੇ ਹਾਂ ਵੀ ਗੁਰੂ ਘਰ ਦੇ ਵਿੱਚ ਇਹ ਬੰਦਾ ਅੰਮ੍ਰਿਤ ਛਕ ਕੇ ਵੀ ਸਮਾਧਾਂ ਤੇ ਜਾਂਦਾ, ਉੱਥੇ ਜਾ ਕੇ ਸਰੋਪੇ ਪਵਾਉਂਦਾ। ਇਹ ਅਸੀਂ ਇਹਨੂੰ ਜਥੇਦਾਰ ਨਹੀਂ ਬਣਾ ਸਕਦੇ ਜੀ ਵੀ ਇਹਨੂੰ ਅਸੀਂ ਪ੍ਰਧਾਨ ਬਣਾ ਦਈਏ ਜਾਂ ਕੁਝ ਵੀ। ਇਹ ਤਾਂ ਫਿਰ ਸਾਡੇ ਪਿੰਡ 'ਚ ਕੁਝ ਵੀ ਗਲਤ ਕਰਾ ਲੂਗਾ, ਕੁਝ ਵੀ ਉੱਨੀ ਇੱਕੀ ਘਟਨਾ ਘਟਾ ਸਕਦਾ ਜੀ। ਜਿਹੜੇ ਸ਼ਬਦ ਆ, ਜਿਹੜੀ ਬਾਡੀ ਲੈਂਗੁਏਜ ਵੀ ਤੁਸੀਂ ਦੇਖਿਓ ਇਹਦੀ ਵੀਡੀਓ ਦੇ ਵਿੱਚ, ਗੁਰੂ ਮਹਾਰਾਜ ਦੇ ਬਾਰੇ ਕਿੱਦਾਂ ਖੜ ਕੇ ਇਹ ਦੂਆ ਕਰ ਰਹੇ ਆ ਨਾ।
ਅੱਜ ਦਾ ਇਹ ਜਿਹੜਾ ਤੁਹਾਡਾ ਇਕੱਠ ਆ, ਸ਼- ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਕੱਠ ਆ, ਸਿਰਫ ਤੇ ਸਿਰਫ ਬੇਅਦਬੀ ਜਿਹੜੀ ਕੀਤੀ ਗਈ ਆ ਉਹਨੂੰ ਲੈ ਕੇ ਹੀ ਹੈ?
ਹਾਂਜੀ। ਹਾਂਜੀ।
ਹੋਰ ਤਾਂ ਨਹੀਂ ਕੋਈ ਮੈਟਰ
ਨਹੀਂ ਨਹੀਂ, ਹੋਰ ਸਾਡਾ ਇਹ 'ਚ ਕੋਈ ਰੌਲਾ ਨਹੀਂ ਜੀ, ਇਹ ਬੇਅਦਬੀ ਤੇ ਹੀ ਹੈ ਜੀ।
ਇੱਕ ਸਰ ਸਰ, ਪਹਿਲਾਂ ਵੀ ਆਪਾਂ ਗੁਰੂ ਨਾਨਕ ਦੇਵ ਜੀ ਦਾ, ਗੁਰੂ ਗੋਬਿੰਦ ਸਿੰਘ ਜੀ ਦਾ ਸੌਰੀ, ਜਨਮ ਦਿਨ ਮਨਾਇਆ ਸੀਗਾ ਪਿਛਲੇ ਸਾਲ
ਹਾਂਜੀ
ਜੀ
ਆਪਣੇ ਜਨਵਰੀ ਦੇ ਵਿੱਚ, ਤੇ ਉਸ ਵਕਤ ਵੀ ਇਹਨੇ ਮਰਿਆਦਾ ਭੰਗ ਕੀਤੀ ਆ, ਬੇਅਦਬੀ ਕੀਤੀ ਆ। ਜੋ ਨਗਾਰਾ ਸਾਹਿਬ ਆ ਮਹਾਰਾਜ ਦਾ ਚੜ੍ਹਦੀ ਕਲਾ ਦਾ ਪ੍ਰਤੀਕ ਆ, ਉਹ ਦਰਬਾਰ ਦੇ ਵਿੱਚ ਸੁਸ਼ੋਭਿਤ ਸੀਗਾ ਜੀ, ਮਹਾਰਾਜ ਦਾ ਪ੍ਰਵਾਹ ਬਾਣੀ ਦਾ ਚੱਲ ਰਿਹਾ ਸੀ, ਅਖੰਡ ਪਾਠ ਸਾਹਿਬ ਚੱਲ ਰਹੇ ਸੀਗੇ ਤੇ ਇਹਨਾਂ ਨੇ ਉਹ ਮਹਾਰਾਜ ਦਾ ਜਿਹੜਾ ਨਗਾਰਾ ਸਾਹਿਬ ਆ ਚੱਕ ਕੇ ਇੱਕ ਰਾਤ ਬਾਹਰ ਰੱਖਿਆ ਜੀ, ਬਾਣੀ ਚੱਲਦੀ ਪਈ ਸੀਗੀ। ਇਹ ਵੀ ਅਸੀਂ ਜਥੇਬੰਦੀਆਂ ਨੂੰ ਅਨੰਦਪੁਰ ਸਾਹਿਬ ਵੀ ਸਾਰਿਆਂ ਨੂੰ ਦੱਸਿਆ ਹੋਇਆ ਆ। ਅਸੀਂ ਜਥੇਬੰਦੀਆਂ ਨੂੰ ਇਹ ਵੀ ਕਹਿੰਦੇ ਹਾਂ ਵੀ ਇਹਨਾਂ ਦੇ ਉੱਤੇ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਕੱਲ੍ਹ ਨੂੰ ਤਾਂ ਇਹ ਕੋਈ ਮਹਾਰਾਜ ਦਾ ਸਰੂਪ ਵੀ ਕਿਤੇ ਲਿਜਾ ਸਕਦੇ ਆ ਜੀ ਚੱਕ ਕੇ, ਸਾਨੂੰ ਇਹਨਾਂ ਤੋਂ ਪੂਰਨ ਖਤਰਾ ਹੈ ਜੀ। ਜਥੇਦਾਰ ਜਥੇਬੰਦੀਆਂ ਨੂੰ ਇਹੀ ਬੇਨਤੀ ਹੈ ਕਿ ਸਾਡੇ ਵੱਲੋਂ ਜਿਹੜੀਆਂ ਇਹ ਤੁਹਾਨੂੰ ਐਪਲੀਕੇਸ਼ਨਾਂ ਦਿੱਤੀਆਂ ਵੀ ਆ ਜਾਂ ਜੋ ਵੀ ਕੁਛ ਹੈਗਾ, ਇਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ ਜੀ। ਕੱਲ੍ਹ ਨੂੰ ਮਹਾਰਾਜ ਦੇ ਸਰੂਪਾਂ ਨੂੰ ਵੀ ਇੱਥੇ ਖਤਰਾ ਹੈ ਜੀ, ਇਸ ਵੇਲੇ ਵੀ ਕੋਈ ਵੀ ਬੰਦਾ ਕਿਸੇ ਟਾਈਮ ਲਿਜਾ ਸਕਦਾ, ਕਿਉਂਕਿ ਜਦੋਂ ਮਹਾਰਾਜ ਦੇ ਬਾਣੀ ਦੇ ਚੱਲਦੇ ਅਖੰਡ ਪਾਠ ਸਾਹਿਬ ਚੱਲਦਾ ਪਏ ਆ, ਸਿਆਣੇ ਬਜ਼ੁਰਗ ਬੰਦੇ ਬੈਠੇ ਸੀ ਇੱਥੇ ਵਿੱਚ, ਉਹਨਾਂ ਦੀ ਹਾਜ਼ਰੀ ਦੇ ਵਿੱਚ ਉਹ ਨਾਲ ਹੋ ਕੇ ਚੁਕਾ ਰਹੇ ਆ। ਜਦੋਂ ਸਿਆਣੇ ਪਿੰਡ ਦੇ ਮੋਹਤਬਰ ਬੰਦੇ ਇੱਦਾਂ ਕਰਨਗੇ ਤਾਂ ਫਿਰ ਜਿਹੜੇ ਨੌਜਵਾਨ ਆ ਉਹ ਤਾਂ ਕਰਦੇ ਆ ਜੀ ਬੇਅਦਬੀ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਬਾਕੀ ਕਿੰਨੀਆਂ ਬੇਅਦਬੀਆਂ ਹੋ ਰਹੀਆਂ ਜੀ।
ਸਰਦਾਰ ਜੀ, ਉਹ ਜਿਹੜੀ ਤੁਹਾਡੇ ਕੋਲ ਵੀਡੀਓ ਬੇਅਦਬੀ ਵਾਲੀ, ਉਹ ਜ਼ਰੂਰ ਸਾਡੇ ਦਰਸ਼ਕਾਂ ਨੂੰ ਦਿਖਾਉਣ ਲਈ ਸਾਨੂੰ ਜ਼ਰੂਰ ਪ੍ਰੋਵਾਈਡ ਕਰਵਾਇਓ।
ਬਿਲਕੁਲ ਜੀ, ਜਿਹੜੀ ਤੁਹਾਡੇ ਕੋਲ ਵੀਡੀਓ ਆ ਜੀ ਉਹ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਜੀ।
ਇਹ ਤੁਸੀਂ ਸਾਨੂੰ ਪ੍ਰੋਵਾਈਡ ਕਰਾਇਓ, ਕਿਉਂਕਿ ਅਸੀਂ ਵੀ ਆਪਣੇ ਦਰਸ਼ਕਾਂ ਨੂੰ ਇਹ ਵੀਡੀਓ ਜ਼ਰੂਰ ਦਿਖਾਵਾਂਗੇ।
ਬਿਲਕੁਲ ਜੀ,
ਬਿਲਕੁਲ ਪੁਖਤਾ ਇਸ ਗੱਲ ਕਰਕੇ ਕਰਾਂਗੇ ਵੀ ਇਹ ਸਾਡੇ ਕੋਲ ਵੀਡੀਓ ਅਵੇਲੇਬਲ ਜਿਹੜੀ ਤੁਸੀਂ ਲੋਕਾਂ ਨੇ ਕਰਾਈ ਹੈ ਸਾਨੂੰ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ,
ਜਿਹੜਾ ਵੀ ਸਾਡੇ ਵੱਲੋਂ ਜੀ ਦਿੱਤਾ ਬਿਆਨ ਕੋਈ ਵੀ ਹੈ ਨਾ,
ਜੀ
ਦਿਖਾ ਦਈਏ ਵੀਡੀਓ ਜੇ ਤੁਹਾਨੂੰ ਹੁਣ ਜਾਵੇ ਫਿਰ।
ਫੋਟੋਆਂ ਹੋਈਆਂ ਜਾਂ ਵੀਡੀਓ ਹੋਈ, ਉਹ ਵਿੱਚ ਲਾਓ ਤੇ ਸਾਰੀ ਸੰਗਤ ਨੂੰ ਪਤਾ ਲੱਗੇ ਜੀ ਵੀ ਇਹ ਬੰਦੇ ਕੀ ਕਰਦੇ ਆ।
ਠੀਕ, ਬਿਲਕੁਲ ਜੀ।
ਜਿਹੜੇ ਜਿੱਥੇ ਵੀ ਬੈਠੇ ਆ, ਆਪਣਾ ਹਰੇਕ ਕੰਮ ਕਰੇ। ਕੋਈ ਮੰਦਰ ਤੇ ਕਰਦਾ, ਸਾਨੂੰ ਕੋਈ ਇਤਰਾਜ਼ ਨਹੀਂ, ਉਹ ਮੰਦਰ ਦਾ ਕਰੇ। ਜਿਹੜਾ ਕੋਈ ਗੁਰਦੁਆਰੇ ਦਾ ਕਰਦਾ, ਉਹ ਗੁਰਦੁਆਰੇ ਦਾ ਕਰੇ। ਅਸੀਂ ਫੇਰ ਇਹੀ ਬੇਨਤੀ ਕਰਦੇ ਹਾਂ ਜੀ, ਸਾਨੂੰ ਕੋਈ ਇਤਰਾਜ਼ ਨਹੀਂ। ਤੇ ਇਹ ਵੀਡੀਓ ਵੀ ਤੁਹਾਨੂੰ ਦਿੱਤੀ ਜਾਊਗੀ, ਇਹ ਵੀ ਲੋਕਾਂ ਤੱਕ, ਸੰਗਤ ਤੱਕ ਉੱਪਰ ਦੀ ਕੀਤੀ ਜਾਵੇ ਤੇ ਆਹ ਫੋਟੋਆਂ ਵੀ ਦਿਖਾ ਲਓ, ਲੋਕ ਸੰਗਤ ਆਪ ਵਿਚਾਰ ਕਰੂਗੀ ਵੀ ਕਿਹੜਾ ਗਲਤ ਕਿਹੜਾ ਸਹੀ ਹੈ ਜੀ।
ਸਰਦਾਰ ਜੀ, ਆਪਾਂ ਜਿਹੜੀ ਗੱਲ ਆ, ਮੈਂ ਪਹਿਲਾਂ ਤੁਹਾਨੂੰ ਇੱਕ ਗੱਲ ਕਹੀ ਸੀ ਕਿ ਇਹ ਜਿਹੜਾ ਅੱਜ ਮੈਟਰ ਆ, ਇਹ ਸਿਰਫ ਤੇ ਸਿਰਫ ਗੁਰੂ ਘਰ ਦੇ ਵਿੱਚ ਗਾਲੀ ਗਲੋਚ ਕਰਨ ਦਾ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਖੜ ਕੇ ਉਸ ਵਿਅਕਤੀ ਵੱਲੋਂ ਆ, ਹੋਰ ਕੋਈ ਮੈਟਰ ਨਹੀਂ ਇਹਦੇ ਵਿੱਚ।
ਹਾਂਜੀ, ਉਹੀ ਹੈ ਜੀ, ਬਸ ਇਹੀ ਇਹੀ ਹੈ ਜੀ। ਨਹੀਂ ਨਹੀਂ, ਹੋਰ ਨਹੀਂ ਜੀ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਠੁਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਆਸ ਜਿਹੜੀ ਆ ਬੇਅਦਬੀ ਦੇ ਮਾਮਲੇ ਨੂੰ ਲੈ ਕੇ ਇੱਥੇ ਗੁਰਦੁਆਰਾ ਸਾਹਿਬ ਪੇਸ਼ ਹੋਈ ਅੱਜ ਸਾਰੀ। ਬਾਕੀ ਜਿਹੜੀ ਗੱਲ ਆ, ਸਾਡੇ ਸਾਰੇ ਜਿਹੜੇ ਹੈਗੇ ਕਮੇਟੀ ਮੈਂਬਰ, ਉਹਨਾਂ ਤੁਹਾਨੂੰ ਦੱਸ ਹੀ ਦਿੱਤਾ ਹੈ। ਤੇ ਦੂਸਰੀ ਬੇਨਤੀ ਅਸੀਂ ਇਹ ਕਰਨੀ ਚਾਹੁੰਦੇ ਹਾਂ ਵੀ ਅਸੀਂ ਕਿਸੇ ਨੂੰ ਵੀ ਮੱਥਾ ਟੇਕਣ ਤੋਂ ਨਹੀਂ ਗੁਰਦੁਆਰੇ ਰੋਕਦੇ ਵੀ ਹਾਂ ਵੀ ਅਸੀਂ ਉਹਨਾਂ ਨੂੰ ਮੱਥਾ ਟੇਕਣ ਤੇ ਰੋਕਦੇ ਹਾਂ ਜਾਂ ਕਿਸੇ ਨੂੰ ਕਰਦੇ ਹਾਂ। ਨਾ ਸਾਡੇ ਕਿਸੇ ਕਮੇਟੀ ਮੈਂਬਰ ਨੇ ਕਿਹਾ ਆ ਤੇ ਨਾ ਕਿਸੇ ਨੂੰ ਰੋਕਿਆ ਹੈ। ਜਿਹੜਾ ਵੀ ਹੈਗਾ, ਜੋ ਵੀ ਹੈਗਾ, ਜਿੰਨਾ ਵੀ ਇਹ ਬੰਦਾ ਜਿਹੜਾ ਵੀ ਆਪਣੀ ਇੱਥੇ ਸ਼ਰਧਾ ਨਾਲ ਆ ਕੇ ਆਪਣੀ ਸੇਵਾ ਕਰ ਸਕਦਾ, ਮੱਥਾ ਟੇਕ ਸਕਦਾ। ਇੱਦਾਂ ਦੀ ਕਿਸੇ ਨੂੰ ਕੋਈ ਗੱਲ ਨਹੀਂ ਹੈਗੀ ਵੀ ਹਾਂ ਵੀ ਅਸੀਂ ਫਲਾਨੇ ਨੂੰ ਰੋਕਦੇ ਹਾਂ ਜਾਂ ਫਲਾਨੇ ਨੂੰ ਰੋਕਿਆ। ਕਿਸੇ ਨੇ ਕਿਸੇ ਨੂੰ ਨਹੀਂ ਰੋਕਿਆ ਜੀ, ਠੀਕ ਹੈ ਨਾ ਜੀ। ਨਾ ਕਿਸੇ ਨੂੰ ਅਸੀਂ ਨਿਤਨੇਮ ਕਰਨ ਤੋਂ ਇੱਥੋਂ ਕਿਸੇ ਨੂੰ ਰੋਕਦੇ ਹਾਂ ਵੀ ਨਿਤਨੇਮ, ਕਿਉਂਕਿ ਗੁਰਦੁਆਰਾ ਜਿਹੜਾ ਸਥਾਨ ਹੈ, ਇਹ ਸਭ ਦਾ ਸਾਂਝਾ ਹੈ ਜੀ। ਇਹ ਸਾਰਿਆਂ ਨੂੰ ਇੱਕੋ ਜਿਹੀ। ਅਸੀਂ ਜਾਤਾਂ ਪਾਤਾਂ ਦੇ ਵਿੱਚੋਂ ਅਸੀਂ ਆਪਾਂ ਨੂੰ ਸਮਾਜ ਨੇ ਸਾਨੂੰ ਬਹੁਤ ਵੰਡਿਆ ਹੈ, ਪਰ ਅਸੀਂ ਕਿਸੇ ਵੀ ਇਸ ਨੂੰ ਨਹੀਂ ਕਹਿੰਦੇ ਵੀ ਆ ਜੀ ਫਲਾਨਾ ਇਸ ਜਾਤ ਦਾ ਆ, ਇਸ ਜਾਤ ਦਾ ਆ, ਵੀ ਅਸੀਂ ਨੂੰ ਮੱਥਾ ਟੇਕਣ ਤੋਂ ਰੋਕਦੇ ਹਾਂ। ਅੱਜ ਤੱਕ ਨਾ ਅਸੀਂ ਕਿਸੇ ਨੂੰ ਰੋਕਿਆ ਤੇ ਨਾ ਅਸੀਂ ਗਾਹਾਂ ਇਸ ਗੱਲ ਤੇ ਉੱਤੇ ਸਹਿਮਤ ਆ ਵੀ ਉਹਨੂੰ ਕੋਈ ਰੋਕੇ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।